ਦੋਸਤੋ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਤੇ ਦੋਸਤੋ, ਅੱਜ I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੈ ਸੰਡੇ ਤੇ ਗਾਇਸ ਮੈਨੂੰ ਸੀ ਛੁੱਟੀ। ਤੇ ਗਾਇਸ ਇਹ ਆਪਣਾ, ਤੇ ਦੋਸਤੋ, ਆਹ ਹੈਗਾ ਸਾਡੇ ਥ੍ਰੈਸ਼ਰ। ਤੇ ਗਾਇਸ ਇਹ ਪ੍ਰੀਤ ਦਾ ਹੈ ਤੇ ਗਾਇਸ ਇਹ ਵਿਸ਼ਾਲ ਦਾ ਹੈ। ਤੇ ਗਾਇਸ ਇਹ ਜ਼ੀਰੋ ਬਣਵਾ ਕੇ ਲਿਆਂਦੇ ਆ। ਤੇ ਦੋਸਤੋ, ਜਿਹੜੇ ਜਿਹੜੇ ਭਾਈ ਵੀ ਸਾਡੇ ਜੀਰੇ ਤੋਂ ਆ, ਉਹ ਗਾਇਸ ਲਾਈਕ ਕਰਿਓ ਤੇ ਗਾਇਸ ਕਮੈਂਟ 'ਚ ਆਪਣਾ ਨਾਮ ਜ਼ਰੂਰ ਦੱਸਿਓ। ਤੇ ਦੋਸਤੋ, ਇਹ ਸਾਡਾ, ਤੇ ਦੋਸਤੋ ਗਾਇਸ ਹੁਣ ਤੇ ਗਾਇਸ ਆਇਆ ਸਾਡੀ ਪ੍ਰੀਤ ਤੇ ਗਾਇਸ ਆਈ ਵਿਸ਼ਾਲ। ਤੇ ਗਾਇਸ ਥੋੜੇ ਦਿਨਾਂ ਬਾਅਦ ਗਾਇਸ ਸਾਡੇ ਫੋਰਮੈਨ ਵੀ ਆ ਜਾਣੇ ਆ ਤੇ ਗਾਇਸ ਫਿਰ ਮਸ਼ੀਨਾਂ ਦੀ ਰਿਪੇਅਰਿੰਗ ਸ਼ੁਰੂ ਹੋ ਜੂਗੀ। ਤੇ ਦੋਸਤੋ ਗਾਇਸ ਮੈਂ ਤੁਹਾਨੂੰ ਸਾਰੀ ਵੀਡੀਓ ਪਾਉਂਗਾ ਤੇ ਗਾਇਸ ਨਾਲ ਨਾਲ ਪੂਰੀ ਜਾਣਕਾਰੀ ਤੁਹਾਨੂੰ ਗਾਇਸ ਮੈਂ ਦੂੰਗਾ। ਨਾਲ ਗਾਇਸ ਤੁਸੀਂ ਪਲੀਜ਼ ਨਾਲ ਨਾਲ ਦੋਸਤੋ, ਗਾਇਸ ਸਾਡੇ ਕਟਰ ਇੱਧਰ ਲੱਗੇ ਹੋਏ ਆ। ਤੇ ਦੋਸਤੋ ਗਾਇਸ ਕਾਫੀ ਕਾਫੀ ਦਿਨਾਂ ਪਹਿਲਾਂ ਗਾਇਸ ਜਦੋਂ ਆਪਾਂ ਪਿਛਲੀ ਵਾਰ ਬੀਟ ਵੱਢੀ ਸੀ ਗਾਇਸ, ਉਦੋਂ ਗਾਇਸ ਮੈਂ ਤੁਹਾਡੇ ਤੋਂ ਪੁੱਛਿਆ ਸੀ ਕਿ ਤੁਹਾਨੂੰ ਪ੍ਰੀਤ ਤੇ ਵਿਸ਼ਾਲ ਦੋਵਾਂ ਚੋਂ ਕਿਹੜੀ ਕੰਬਾਈਨ ਜ਼ਿਆਦਾ ਪਸੰਦ ਆ। ਤੇ ਗਾਇਸ ਉੱਤੇ ਕਮੈਂਟ ਨਹੀਂ ਕੀਤੇ, ਪਰ ਗਾਇਸ ਦੋਸਤੋ ਗਾਇਸ ਤੁਸੀਂ ਹੁਣ ਕਮੈਂਟ ਕਰਕੇ ਦੱਸੋ ਤੁਹਾਨੂੰ ਇਹ ਦੋਵਾਂ ਚੋਂ ਜ਼ਿਆਦਾ ਵਧੀਆ ਕੰਬਾਈਨ ਕਿਹੜੀ ਲੱਗਦੀ ਆ। ਆਹ ਸਾਡੀ ਪ੍ਰੀਤ 987 ਜਾਂ ਫਿਰ ਸਾਡੀ ਵਿਸ਼ਾਲ 435। ਤੇ ਦੋਸਤੋ ਮੈਂ ਤੁਹਾਨੂੰ ਦਿਖਾਉਣਾ ਗਾਇਸ ਹੁਣ ਆਪਣਾ ਵੈਜੀਟੇਬਲ ਗਾਰਡਨ। ਤੇ ਦੋਸਤੋ ਗਾਇਸ ਮੈਂ ਕਾਫੀ ਸਬਜ਼ੀਆਂ ਲਾਈਆਂ ਹੋਈਆਂ ਹੈ। ਤੇ ਗਾਇਸ ਹਰੀ ਮਿਰਚ, ਕਰੇਲੇ ਦੀ ਤੇ ਗਾਇਸ ਸ਼ਿਮਲਾ ਮਿਰਚ ਦੀ ਗਾਇਸ ਅਸੀਂ ਸਬਜ਼ੀ ਲਾਈ ਹੋਈ ਆ, ਤੁਸੀਂ ਦੇਖ ਸਕਦੇ ਜਿਵੇਂ। ਤੇ ਦੋਸਤੋ, ਜਿਨ੍ਹਾਂ ਜਿਨ੍ਹਾਂ ਨੂੰ ਸਾਡਾ ਵੈਜੀਟੇਬਲ ਗਾਰਡਨ ਜ਼ਰੂਰ ਵਧੀਆ ਲੱਗਾ, ਲਾਈਕ ਕਰਿਓ। ਤੇ ਗਾਇਸ ਜਿਨ੍ਹਾਂ ਜਿਨ੍ਹਾਂ ਨੇ ਸਾਡੇ ਵਾਂਗੂ ਸ਼ਿਮਲਾ ਮਿਰਚ ਦੀ ਸਬਜ਼ੀਆਂ ਲਾਤੀਆਂ ਗਾਇਸ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਦੋਸਤੋ ਜਦੋਂ ਮੈਨੂੰ ਛੁੱਟੀ ਹੁੰਦੀ ਤੇ ਗਾਇਸ ਮੈਂ ਆਪਣੇ ਮੰਮੀ ਪਾਪਾ ਦੇ ਕੰਮ ਵਿੱਚ ਹੱਥ ਵਟਾਉਂਦਾ ਹੈ। ਤੇ ਦੋਸਤੋ ਇਸ ਕਰਕੇ ਗਾਇਸ ਮੈਂ ਪਾਉਣ ਲੱਗਾ, ਤੇ ਦੋਸਤੋ ਮੈਂ ਪਾਉਣ ਲੱਗਾ ਪੱਠੇ। ਤੇ ਦੋਸਤੋ ਗਾਇਸ ਜਿਹਨੂੰ ਜਿਹਨੂੰ ਮੇਰੀ ਵੀਡੀਓ ਚੰਗੀ ਲੱਗੀ ਤੇ ਗਾਇਸ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਦੋਸਤੋ ਬਾਏ ਬਾਏ।
ਕਰਾਂ ਮੈਂ ਕਿੱਥੇ ਕਰਾਂ।